Friends, welcome back to our YouTube channel. ਸੋ ਜੀ, ਪੀ ਲਈ ਚਾਹ?
ਹਾਂਜੀ, ਹਾਂਜੀ।
ਜਦੋਂ ਇਹਨੂੰ ਟਿੱਡੀ ਨੂੰ ਪਤਾ ਲੱਗ ਜਾਂਦਾ ਵੀ ਅਸੀਂ ਚਾਹ ਪੀਣ ਲੱਗੇ ਆ ਜਾਂ ਕੁਝ ਖਾਣ ਲੱਗੇ ਆ, ਉਦੋਂ ਹੀ ਇਹਦੇ ਡਰਾਮੇ ਸ਼ੁਰੂ ਹੋ ਜਾਂਦੇ ਆ। ਹਾਂਜੀ, ਪੀ ਲਓ, ਪੀ ਲਓ, ਪੀ ਲਓ। ਹਾਂਜੀ, ਸੋ ਅੱਜ ਆਪਾਂ ਬਣਾਵਾਂਗੇ ਡੇਲੀ ਵਲੌਗਿੰਗ, ਹੈ ਨਾ? ਡੇਲੀ ਵਲੌਗਿੰਗ ਕਰਾਂਗੇ, ਵਲੌਗ ਬਣਾਵਾਂਗੇ, ਦੇਖਦੇ ਹਾਂ ਕਿੱਦਾਂ ਦਾ ਜਾਂਦਾ ਦਿਨ। ਦੇਖੋ ਜੀ, ਪੁੱਤ ਖੇਡ ਲਿਆ। ਆ ਪੁੱਤ ਦੀ ਐਸੈਸਰੀ ਮੈਂ ਵਾਰ-ਵਾਰ ਕੱਢ ਕੇ ਦੇਖੀ ਜਾਂਦੀ, ਮੈਨੂੰ ਬੜੀ ਪਿਆਰੀ ਲੱਗ ਰਹੀ ਹੈ। ਵਾਰ-ਵਾਰ ਮਨ ਕਰ ਰਿਹਾ ਕੱਢ ਕੱਢ ਕੇ ਵੇਖੀ ਜਾਵਾਂ ਲਗਾ ਲਗਾ ਕੇ। ਕਿਊਟ ਹੀ ਇਹਦੀਆਂ ਬੜੀਆਂ ਸੋਹਣੀਆਂ ਸੋਹਣੀਆਂ ਨੇ। ਆਹ ਬਹੁਤ ਸੋਹਣੀ ਲੱਗਦੀ ਮੈਨੂੰ ਬਲੈਕ, ਇੱਕ ਆਹ ਵਾਲੀ ਪਿੰਕ। ਇਹਨਾਂ ਤੇ ਸਾਰੇ ਕਲਰ ਖਿਲਦੇ ਆ, ਸਾਰੇ ਕਲਰ ਬੜੇ ਪਿਆਰੇ ਲੱਗਦੇ ਆ। ਆ ਕੁਛ ਕੁਛ ਨਾ ਟੇਢੇ ਮੇਢੇ ਜਿਹੇ ਜੁੜੇ ਹੋਏ ਆ ਤੇ ਮੈਂ ਉਤਾਰ ਕੇ ਇਹਨਾਂ ਨੂੰ ਸੈੱਟ ਕਰਦੀ ਆ। ਪਹਿਲਾਂ ਮੈਂ ਸੋਚ ਰਹੀ ਸੀ ਰਿਟਰਨ ਕਰਦਾਂ, ਬਟ ਮੇਰਾ ਮਨ ਨਹੀਂ ਕਰ ਰਿਹਾ, ਸਾਰੇ ਕਲਰ ਸੋਹਣੇ ਲੱਗਦੇ ਆ। ਇੱਕ ਆਹ ਵੀ ਟੇਢੀ ਜੁੜੀ ਹੋਈ ਹੈ, ਇਹਨੂੰ ਸਹੀ ਕਰਦੀ ਆ। ਹਾਂਜੀ, ਹਾਂਜੀ, ਮੰਮਾ ਤੁਹਾਡਾ ਸ਼ਾਨ ਦੇਖੀ ਆਂਦੇ ਸੀ। ਹਾਂਜੀ, ਤੁਸੀਂ ਖੇਲੀ ਕਰ ਲਓ, ਮੰਮਾ ਤੁਹਾਡਾ ਸਮਾਨ ਠੀਕ ਕਰਦੇ ਆ। ਹਾਂ, ਹਾਂਜੀ, ਹਾਂਜੀ, ਹਾਂਜੀ। ਰਾਏ ਦੀ ਨਾਨੀ ਵਾਲੀ ਅਲਮੀਰਾ ਇੱਥੇ ਲਗਾ ਦਿੱਤੀ, ਬੜੀ ਪਿਆਰੀ ਲੱਗਦੀ ਹੈ। ਬੱਚਿਆਂ ਦਾ ਬੜਾ ਕਿਊਟ ਕਿਊਟ ਸਮਾਨ ਹੁੰਦਾ ਗਾ, ਦੇਖ ਦੇਖ ਕੇ ਨਾ ਮਨ ਹੀ ਨਹੀਂ ਭਰਦਾ। ਆ ਦੇਖੋ ਜੀ, ਪੁੱਤ ਦੀ ਐਸੈਸਰੀ ਮੰਮਾ ਨੇ ਠੀਕ ਕਰਤੀ, ਸਿੱਧੀਆਂ ਕਰਤੀਆਂ, ਟੇਢੀਆਂ ਮੇਢੀਆਂ ਸੀ ਜਿਹੜੀਆਂ। ਆਹ ਵਾਲੀਆਂ ਬੋ ਵੀ ਸਿੱਧੀਆਂ ਕਰਕੇ ਲਗਾਤੀਆਂ, ਟੇਢੀਆਂ ਸੀਗੀਆਂ। ਮੈਨੂੰ ਤਾਂ ਹੈਂਗਰ ਵਾਰ-ਵਾਰ ਦੇਖਣ ਨੂੰ ਜੀ ਕਰਦਾ, ਛੋਟੇ ਛੋਟੇ ਕੱਪੜੇ ਹੈਂਗਰਾਂ 'ਚ ਬੜੇ ਪਿਆਰੇ ਲੱਗਦੇ ਆ। ਹਾਂਜੀ, ਸੋ ਮੈਂ ਚੱਲੀ ਸੀ ਲੈ ਕੰਮ ਕਰਨ ਵਾਸਤੇ। ਇਹ ਖੇਲ ਰਹੀ ਸੀ ਲੇਟੀ ਹੋਈ। ਅਸੈਸਰੀ ਵਗੈਰਾ ਸਾਰੀ ਸੈੱਟ ਕਰਕੇ ਤੇ ਮੈਂ ਸੋਚਿਆ ਮੈਂ ਥੋੜਾ ਬਹੁਤ ਕੰਮ ਕਰ ਲਵਾਂ ਤੇ ਕਾਕਾ ਜ਼ਿਆਦਾ ਨੌਣ ਲੱਗ ਗਿਆ। ਅੱਛਾ, ਹੁਣ ਸੋ ਗਈ ਹੈ, ਸੋ ਗਈ। ਮੋਢੇ ਲਾ ਕੇ ਦੇਖਦੀ ਹਾਂ ਨੀਚੇ ਪਾ ਕੇ, ਫਿਰ ਥੋੜੀ ਬਹੁਤ ਸਾਫ ਸਫਾਈ ਕਰ ਲਵਾਂ। ਪਾਪਾ ਇਹਦੇ ਗਏ ਹੋਏ ਜੌਬ ਤੇ। ਐਂਡ ਅਸੀਂ ਮੰਮਾ ਕਾਕਾ ਦੋਨੋਂ ਇਕੱਲੇ ਆ, ਅਸੀਂ ਇਕੱਲੇ ਆ, ਅਸੀਂ ਖੇਡੀ ਵੀ ਕਰ ਲੈਣੀ ਆ, ਅਸੀਂ ਕੰਮ ਵੀ ਕਰ ਲੈਣਾ ਹੈ, ਹੈ ਨਾ ਪੁੱਤ? ਇਕੱਲੇ ਨੂੰ ਥੋੜਾ ਔਖਾ ਹੋ ਜਾਂਦਾ, ਨਾਲ ਕੋਈ ਹੋਰ ਹੋਵੇ ਨਾ ਇੱਕ ਜਣਾ ਤਾਂ ਸਹੀ ਹੈ। ਫਿਰ ਕੰਮ ਕੁਮ ਕਰਨ ਦੇ ਵਿੱਚ ਬਹੁਤ ਲੇਟ ਹੋ ਜਾਂਦਾ, ਵਿੱਚ ਦੀ ਫਿਰ ਬੱਚਾ ਰੋ ਪਏ ਤਾਂ ਫਿਰ ਚੱਕਣਾ ਵੀ ਪੈਂਦਾ। ਚਲੋ, ਸਾਫ ਸਫਾਈ ਕਰਦੇ ਹਾਂ। ਡੇ ਰੂਟੀਨ ਵਿਦ ਛੋਟਾ ਜਿਹਾ ਕਾਕਾ। ਕਾਕੇ ਨੂੰ ਦਿੱਤਾ ਆਪਾਂ ਸੁਆ, ਦੋਨੋਂ ਸਾਈਡ ਪਿੱਲੋ ਲਗਾ ਕੇ, ਤਾਂ ਕਿ ਇਹਨੂੰ ਲੱਗੇ ਵੀ ਕੋਈ ਸੁੱਤਾ ਹੋਇਆ ਕੋਲੇ। ਬੱਚੇ ਨੂੰ ਸੁਆ ਕੇ ਨਾ ਰੂਮ ਚੋਂ ਹੌਲੀ ਹੌਲੀ ਨਿਕਲਣਾ ਪੈਂਦਾ ਹੈ ਤਾਂ ਕਿ ਉੱਠ ਨਾ ਜਾਵੇ। ਔਰ ਰੂਮ ਦੀ ਹਾਲਤ ਬੁਰੀ ਹੈ, ਬਹੁਤ ਗੰਦ ਪਿਆ ਹੋਇਆ ਹੈਗਾ, ਜਗ੍ਹਾ ਜਗ੍ਹਾ ਤੇ ਪੋਤੜੇ ਸੁੱਕ ਰਹੇ। ਕਰਦੀ ਹਾਂ ਕਲੀਨ, ਬੈੱਡ ਸ਼ੀਟਾਂ ਵਗੈਰਾ ਚੱਕਣ ਵਾਲੀਆਂ ਨੇ, ਕਲੀਨ ਕਰਦੀ ਹਾਂ, ਬਸ ਇਹ ਉੱਠੇ ਨਾ, ਸੋ ਜਾਵੇ ਥੋੜਾ ਟਾਈਮ। ਆ ਦੇਖੋ, ਆ ਦੇਖੋ, ਆ ਦੇਖੋ, ਥੋੜਾ ਜਿਹਾ ਕੰਮ ਨਹੀਂ ਕਰਨ ਦੇਣਾ ਹਨਾ।
ਉੱਠ ਗਈ। ਮੈਂ ਫਟਾਫਟ ਸਫਾਈਆਂ ਕੀਤੀਆਂ, ਝਾੜੂ ਲਗਾਇਆ, ਪੋਚਾ ਰਹਿੰਦਾ ਸੀ, ਡਸਟਿੰਗ ਹੋ ਗਈ, ਝਾੜੂ ਹੋ ਗਿਆ। ਮੰਮਾ ਦਾ ਪੋਚਾ ਲੈ ਗਿਆ ਕੱਲਾ। ਨਾ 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 ਸੋਹਣਿਓ, ਸੋਹਣੇ, ਤੁਸੀਂ ਪੋਚਾ ਨਹੀਂ ਲਾਣ ਦਿੱਤਾ, ਉੱਠ ਗਏ। ਹਾਂ, ਹੁਣ ਇਹਨੂੰ ਸੁਲਾਵਾਂਗੀ, ਫਿਰ ਪੋਚੇ ਲਗਾਵਾਂਗੀ। ਹਾਂ ਹਾਂ, ਕੰਮ ਨਹੀਂ ਕਰਨ ਦੇਣਾ ਮੰਮਾ ਨੂੰ, ਮੰਮਾ ਨੂੰ ਕੰਮ ਨਹੀਂ ਕਰਨ ਦਿੰਦੇ ਤੁਸੀਂ। ਹਾਂ, ਹਾਂਜੀ। ਐਕਚੁਅਲੀ ਨਾ ਸੁਸੂ ਆਇਆ ਸੀਗਾ, ਤਾਂ ਹੀ ਰੋ ਕੇ ਦੱਸਿਆ ਕਿ ਮੈਨੂੰ ਸੁਸੂ ਆਇਆ, ਕਰਾ ਦਿਓ। ਕਰਵਾ ਕੇ ਲੈ ਕੇ ਆਈ ਹਾਂ। ਹੁਣ ਦੁੱਧ ਪੀਊਗੀ, ਫਿਰ ਸੋ ਜਾਏਗੀ। ਰਾਤੀ ਨਹੀਂ ਨਾ ਸੁੱਤੀ ਜਮਾਂ ਵੀ, ਰਾਤੀ ਬਿਲਕੁਲ ਵੀ ਨਹੀਂ ਸੁੱਤੀ, 5 ਮਿੰਟ ਨਹੀਂ ਸੁੱਤਾ। ਨਾ ਸੌਣ ਦਿੱਤਾ ਪਾਪਾ ਨੂੰ, ਮੰਮਾ ਨੂੰ, ਹੈ ਨਾ, ਨਾ ਆਪਾਂ ਸੁੱਤੇ ਆ। ਹਾਂ, ਹੈ ਨਾ? ਕਾਕਾ ਸਾਡਾ ਫੇਰ ਤੋਂ ਸੋ ਗਿਆ। ਬਸ ਪਿਲੋ ਲਗਾ ਕੇ ਜਾਂਦੀ ਹਾਂ ਬਸ, ਫਟਾਫਟ ਪੋਚੇ ਲਗਾ ਕੇ ਥੋੜ੍ਹਾ ਜਿਹਾ ਕਿਚਨ ਦਾ ਕੰਮ ਮੈਂ ਕਰਕੇ ਆਉਂਦੀ ਹਾਂ। ਉਦੋਂ ਤੱਕ ਮੇਬੀ ਇਹਦੇ ਪਾਪਾ ਆ ਜਾਣ ਲੰਚ ਕਰਨ ਵਾਸਤੇ। ਫਿਰ ਮੈਂ ਪੁੱਤ ਨੂੰ ਨਵਾ ਕੇ ਉਦੋਂ ਤੱਕ ਰੈਡੀ ਕਰ ਦੇਣਾ, ਜਦੋਂ ਤੱਕ ਪਾਪਾ ਨੇ ਆਉਣਾ। ਨਵਾ ਕੇ ਰੈਡੀ ਕਰ ਦੇਣਾ ਆਪਾਂ ਫਟਾਫਟ। ਥੋੜ੍ਹਾ ਟਾਈਮ ਇਹ ਸੌਂਦੀ ਹੈ, ਹੁਣ ਫਟਾਫਟ ਆਪਾਂ ਕੰਮ ਨਿਬੇੜ ਲਈਏ, ਫਿਰ ਸੋਨੂ ਨੂੰ ਨਵਾ ਦਾਂਗੇ ਜੀ। ਰੂਮ ਆਪਾਂ ਕਰਤਾ ਹੈ ਕਲੀਨ, ਝੂਲਾ ਬਾਹਰ ਕੱਢਤਾ, ਕਾਕਾ ਸੋ ਗਿਆ ਸਾਡਾ। ਪੋਚੇ ਲਗਾਣੇ ਆ ਬਸ ਫਟਾਫਟ, ਝੂਲਾ ਉੱਥੇ ਕੱਢਤਾ। ਕਰਦੇ ਆ ਬਸ ਫਟਾਫਟ ਕੰਮ ਨਿਬੇੜਦੇ ਆ। ਸੋਹਣੇ ਪੁੱਤ ਦੀ ਮੈਂ ਬੋਟਲ ਦੇ ਵਿੱਚ ਪਾਣੀ ਬੋਇਲ ਕੀਤਾ ਹੋਇਆ ਰਿਫਿਲ ਕਰ ਲਿਆਈ ਆ। ਫੀਡਰ ਦੇ ਵਿੱਚ ਮੈਂ ਪਾਣੀ ਪਾ ਕੇ ਰੱਖਦੀ ਹਾਂ, ਕਿਉਂਕਿ ਇਹ ਇੱਕੋਦਮ ਬਹੁਤ ਰੌਲਾ ਪਾ ਦਿੰਦੀ ਹੈ, ਦੁੱਧ ਪੀਣਾ ਹੁੰਦਾ। ਫਿਰ ਇਕੱਲੇ ਹੁੰਦੇ ਆ ਤਾਂ ਫਿਰ ਦੁੱਧ ਬਣਾਉਣ ਨਹੀਂ ਦਿੰਦੀ। ਆਹ ਦੇਖੋ ਜੀ, ਜਿਹਨੇ ਕੰਮ ਕਰਨਾ ਹੁੰਦਾ ਉਹ ਜੁਗਾੜ ਲੱਭ ਹੀ ਲੈਂਦਾ। ਮੇਰਾ ਹੋਇਆ ਜੀ ਸੀ ਸੈਕਸ਼ਨ, ਤੇ ਉਹਦੇ ਵਿੱਚ ਕੀ ਆ, ਆਪਾਂ ਜ਼ਿਆਦਾ ਨੀਚੇ ਨਹੀਂ ਝੁਕਣਾ। ਸੋ ਮੇਰੇ 3 ਮੰਥ ਕੰਪਲੀਟ ਹੋਏ ਨਹੀਂਗੇ, ਸੋ ਮੈਂ ਜ਼ਿਆਦਾ ਨੀਚੇ ਝੁਕ ਕੇ ਨਹੀਂ ਕੰਮ ਕਰ ਸਕਦੀ, ਬਟ ਕੰਮ ਤਾਂ ਕਰਨਾ ਹੀ ਹੈ। ਸੋ ਪੋਚਾ ਲਗਾਉਣਾ ਤਾਂ ਮੈਂ ਕਿਚਨ ਦੇ ਸਿੰਕ ਦੇ ਵਿੱਚ ਪਾਣੀ ਲਿਆ ਹੈ ਤੇ ਇੱਥੋਂ ਮੈਂ ਪੋਚਾ ਨਿਚੋੜ ਨਿਚੋੜ ਕੇ ਖੜੇ ਖੜੇ ਲਗਾ ਲੂੰਗੀ। ਜਦੋਂ ਤਾਂ ਹੁੰਦੇ ਮੇਰੇ ਇਨ-ਲਾਜ਼ ਨਾਲ, ਤਾਂ ਅਸੀਂ ਇਕੱਲੇ ਰਹਿੰਦੇ ਹਾਂ ਦੋਨੋਂ ਮੀਆਂ ਬੀਬੀ, ਉਹ ਕੰਮ ਤੇ ਚਲੇ ਜਾਂਦੇ ਆ ਤੇ ਕੰਮ ਤਾਂ ਕਰਨਾ ਹੀ, ਸਫਾਈਆਂ ਸਫੂਈਆਂ 'ਚ ਐਕਸਕਿਊਜ਼ ਤਾਂ ਨਹੀਂ ਦੇ ਸਕਦੇ ਆਪਾਂ, ਹੈ ਨਾ। ਹਾਂ, ਜਦੋਂ ਹੁੰਦੇ ਆ ਮੰਮਾ ਐਂਡ ਮੇਰੀ ਸਿਸਟਰ ਇਨ ਲੋ, ਤਾਂ ਟੱਚ ਵੁੱਡ ਮੈਨੂੰ ਕੰਮ ਕਰਨ ਦੀ ਵੈਸੇ ਨਹੀਂ ਨੀਡ ਪੈਂਦੀ, ਵੈਸੇ ਜ਼ਰੂਰਤ ਨਹੀਂ ਪੈਂਦੀ। ਉਹ ਮੇਰੀ ਬਹੁਤ ਹੈਲਪ ਕਰਦੇ ਆ, ਕੰਮ ਕਰਨ ਹੀ ਨਹੀਂ ਦਿੰਦੇ ਮੈਨੂੰ। ਜਦੋਂ ਉਹ ਨਹੀਂ ਹੁੰਦੇ, ਸੋ ਉਸ ਟਾਈਮ ਤੇ, ਹੁਣ ਜਿਵੇਂ ਇਸ ਟਾਈਮ ਤੇ ਉਹ ਨਹੀਂ ਹੈਗੇ ਇੱਥੇ, ਥੋੜ੍ਹਾ ਟਾਈਮ ਲਗਾ ਕੇ ਗਏ ਸੀ, ਤੇ ਮੈਂ ਨੀਚੇ ਨਹੀਂ ਝੁਕਣਾ, ਤਾਂ ਆਪਾਂ ਜੁਗਾੜ ਕਰਕੇ ਕਰ ਲੈਂਦੇ, ਕੰਮ ਤਾਂ ਕਰਨਾ ਹੀ ਹੈ। ਅਦਰਵਾਈਜ਼ ਜਦੋਂ ਹੁੰਦੇ ਆ ਉਸ ਟਾਈਮ ਤਾਂ ਉਹ ਮੈਨੂੰ, ਅਗਰ ਮੈਂ ਠੀਕ ਵੀ ਹੈਗੀ, ਮੈਨੂੰ ਤਾਂ ਵੀ ਨਹੀਂ ਕਰਨ ਦਿੰਦੇ ਕੰਮ। ਤੇ ਹੁਣ ਉਹ ਨਹੀਂ ਹੈਗੇ ਤਾਂ ਹੁਣ ਆਪਾਂ ਇੱਦਾਂ ਕਰ ਲੈਂਦੇ ਹਾਂ। ਚਲੋ ਕਰਦੇ ਹਾਂ ਜੀ ਸਫਾਈਆਂ।
ਓ ਜੀ ਨਾ ਮੇਰਾ ਪੁੱਤ, ਓ ਜੀ ਮੰਮਾ ਆ ਗਈ, ਆ ਗਈ, ਆ ਗਈ। ਕੀ ਗੱਲ, ਕੀ ਗੱਲ ਸੂ? ਥੋੜੀ ਥੋੜੀ। ਓ ਪਾਣੀ, ਮੰਮਾ ਆ ਸੀ। ਅੱਧਾ ਪੋਚਾ ਲੱਗਿਆ ਸੀ ਇਹਦੇ। ਐਕਚੁਅਲੀ ਨਾ ਪਹਿਲਾਂ ਇਹਨੇ ਲਈ ਨਹੀਂ ਫੀਡ, ਥੋੜ੍ਹੀ ਜਿਹੀ ਫੀਡ ਲੈ ਕੇ ਸੋ ਗਈ। ਫੀਡ ਲੈਂਦੀ ਲੈਂਦੀ ਬਸ ਥੋੜ੍ਹੀ ਜਿਹੀ ਫੀਡ ਲਈ ਤੇ ਸੋ ਗਈ। ਭੁੱਖ ਲੱਗ ਗਈ ਸੀ, ਭੁੱਖ ਲੱਗ ਗਈ ਸੀ। ਪਹਿਲਾਂ ਦੁੱਧ ਪੀਤਾ ਕਿਉਂ ਨਹੀਂ ਪੁੱਤ? ਹਾਂਜੀ। ਤੁਸੀਂ ਕੰਮ ਨਹੀਂ ਕਰਨ ਦੇਣਾ ਮੰਮਾ ਨੂੰ, ਮੰਮਾ ਨੂੰ ਕੰਮ ਨਹੀਂ ਕਰਨ ਦਿੰਦੇ। ਦੁੱਧ ਨਹੀਂ ਪੀਣਾ ਸੀ, ਸੁਸੂ ਕਰਨਾ ਸੀ, ਮੈਨੂੰ ਪਤਾ ਨਹੀਂ ਲੱਗਿਆ। ਜੁਗਾੜ। ਤੇ ਆਪਾਂ ਇੱਥੇ ਪਾਣੀ ਡੋਲ੍ਹ ਕੇ ਤੇ ਇੱਥੇ ਬਾਲਟੀ ਵਾਸ਼ ਕਰਕੇ ਨੀਚੇ ਰੱਖ ਦਾਂਗੇ, ਤਾਂ ਕਿ ਆਪਾਂ ਨੂੰ ਭਾਰ ਚੱਕਣਾ ਹੀ ਨਾ ਪਵੇ। ਕੰਮ ਨਿਬੜੇ। ਸਿੰਕ ਨੂੰ ਚੰਗੀ ਤਰ੍ਹਾਂ ਵਾਸ਼ ਕਰ ਦਾਂਗੇ, ਪੋਚਾ ਲਗਾਵਾਂਗੇ ਨੀਚੇ ਦੇ ਤੱਕ, ਸਾਬਣ ਮਾਰ ਕੇ ਕਲੀਨ ਕਰ ਦਾਂਗੇ ਸਿੰਕ। ਫਟਾਫਟ ਕਰ ਦਾਂਗੇ ਬ੍ਰੇਕਫਾਸਟ ਵਾਲੇ ਬਰਤਨ ਕਲੀਨ। ਬੈਕ ਪੇਨ ਬਹੁਤ ਹੁੰਦੀ ਹੈ, ਪਰ ਕੀ ਕਰੀਏ, ਕੰਮ ਤਾਂ ਕਰਨਾ ਹੀ ਹੈ।
ਹੁਣ ਕਈ ਜਾਣੇ ਕਹਿਣਗੇ ਕਿ ਬਰਤਨ ਸਾਫ਼ ਕਰਨ ਵਾਲੇ ਵਿੱਚ ਰੱਖ ਕੇ ਬਾਲਟੀ ਪੋਚਾ ਲਾਇਆ। ਮੈਂ ਚੰਗੀ ਤਰ੍ਹਾਂ ਕਲੀਨ ਕੀਤਾ, ਫੇਰ ਬਰਤਨ ਸਾਫ਼ ਕੀਤੇ ਆ। ਅਸੀਂ ਹੁਣ ਦੁੱਧ ਵਾਲਾ ਬਰਤਨ ਕਰ ਲੈਂਦੇ ਹਾਂ ਆਪਾਂ ਖਾਲੀ ਐਂਡ ਵਾਸ਼, ਤਾਂ ਕਿ ਦੁੱਧ ਲੈ ਕੇ ਆਉਣਗੇ ਤਾਂ ਆਪਾਂ ਗਰਮ ਕਰ ਸਕੀਏ। ਮਲਾਈ ਕੱਢ ਦਿੰਦੇ ਹਾਂ ਅਲੱਗ ਐਂਡ ਬਚਿਆ ਹੋਇਆ ਦੁੱਧ ਕੱਢ ਦਿੰਦੇ ਹਾਂ ਅਲੱਗ ਇੱਕ ਬਰਤਨ 'ਚ। ਮਲਾਈ ਕੱਢ ਕੇ ਦਿੰਦੇ ਹਾਂ, ਮਲਾਈ ਦਾ ਆਪਾਂ ਮੱਖਣ ਬਣਾ ਲਿਆਂਗੇ ਹੁਣੇ ਤੇ, ਪਰ ਨਹੀਂ, ਮਿਕਸੀ ਚਲਾਉਂਗੀ ਤਾਂ ਉੱਠ ਜਾਏਗੀ। ਸਾਰੇ ਕੰਮ ਬੱਚਿਆਂ ਨੂੰ ਸੋਚ ਸੋਚ ਕੇ ਕਰਨੇ ਪੈਂਦੇ ਆ। ਮਿਕਸੀ ਚਲਾਉਂਗੀ ਤਾਂ ਉੱਠ ਜਾਏਗੀ, ਪਰ ਮੈਨੂੰ ਵੈਸੇ ਉਹ ਤੋਂ ਬਿਨਾਂ ਕੱਢਣਾ ਨਹੀਂ ਆਉਂਦਾ। ਆਂਦਾ ਕਿ ਮੇਰੇ ਤੋਂ ਨਿਕਲਦਾ ਨਹੀਂਗਾ। ਮੰਮਾ ਤਾਂ ਕੱਢ ਲੈਂਦੇ ਹੱਥ ਨਾਲ, ਮੈਥੋਂ ਨਹੀਂ ਨਿਕਲਦਾ। ਮੈਂ ਮਿਕਸੀ 'ਚ ਹੀ ਕੱਢਦੀ ਹਾਂ ਮੱਖਣ। ਚਲੋ ਕੋਈ ਨਹੀਂ, ਉੱਠੇਗੀ ਨਾ ਫੇਰ ਕੱਢ ਲਾਂਗੇ। ਫਿਲਹਾਲ ਆਪਾਂ ਬਰਤਨ ਖਾਲੀ ਕਰਕੇ ਰੱਖ ਲੈਂਦੇ ਹਾਂ ਤਾਂ ਕਿ ਬਾਣੀ ਉਹ ਜਾਗਦੀ ਹੋਈ ਤਾਂ ਫਟਾਫਟ ਚੱਕ ਕੇ ਵੀ ਉਹਨੂੰ ਕਰ ਲਈਏ ਗਰਮ ਦੁੱਧ। ਬਰਤਨ ਪਹਿਲਾਂ ਖਾਲੀ ਕਰਕੇ ਰੱਖ ਲੈਂਦੇ ਹਾਂ। ਚਲੋ ਜੀ, ਕਾਕਾ ਸੋ ਰਿਹਾ, ਆਪਾਂ ਕਾਕੇ ਕੋਲੇ ਬੈਠ ਕੇ ਕੱਪੜੇ ਫੋਲਡ ਕਰਦੇ ਆ। ਉਸ ਤੋਂ ਬਾਅਦ ਫਿਰ ਨਹਾਵਾਂਗੇ, ਨਾਲੇ ਕਾਕੇ ਨੂੰ ਨਹਾਵਾਂਗੇ।
ਜੀ ਸੋਹਣਾ ਪੁੱਤ ਨਹਾ ਧੋ ਕੇ ਸੋ ਗਿਆ ਏ। ਆਪਾਂ ਵੀ ਨਹਾ ਲਿਆ। ਹੁਣ ਆਪਾਂ ਖਾਣ ਲੱਗੇ ਹਾਂ ਵਾਟਰਮੈਲਨ। ਕਿੰਨੇ ਆਰਾਮ ਨਾਲ, ਸਕੂਨ ਨਾਲ ਸੁੱਤੀ ਹੋਈ ਹੈ। ਹੁਣ ਆਪਾਂ ਖਾਣ ਲੱਗੇ ਹਾਂ ਵਾਟਰਮੈਲਨ। ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵਲੌਗ ਦੇ ਵਿੱਚ। Till then, okay, tata, bye bye. ਇਹ ਸੀਗਾ ਮੇਰਾ morning routine, ਕਾਕੇ ਨੂੰ ਨਵਾਣਾ ਧਵਾਣਾ, ਘਰ ਦੇ ਕੰਮ ਕਰਨੇ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਕਿਸੇ ਵਲੌਗ ਦੇ ਵਿੱਚ। Till then, tata, bye bye. Channel ਨੂੰ ਲਾਈਕ ਕਰਿਓ, ਸੌਰੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਮੇਰੇ ਨੂੰ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Till then, bye bye. ਕਿਹਾ ਸੀ ਕਿ ਮੈਂ ਵਾਟਰਮੈਲਨ ਖਾਣੀ ਆ, ਇਹ ਆਰਾਮ ਨਾਲ ਸੁੱਤੀ ਆ, ਦੇਖ ਲਓ ਸੁੱਤੀ। ਇਹ ਪਤਾ ਨਹੀਂ ਕੀ ਹੈ ਇਹਨੂੰ। ਆ ਮੇਰਾ ਵਾਟਰਮੈਲਨ ਆ, ਸੁੱਤੀ ਹੈ। ਇਹ ਪਤਾ ਨਹੀਂ ਕੀ ਹੈ, ਇਹਨੂੰ ਕੀ ਪਤਾ ਲੱਗ ਜਾਂਦਾ ਵੀ ਕੁਝ ਖਾਣ ਲੱਗਿਆ ਹੁਣ ਤੇ ਮੈਂ ਉੱਠ ਜਾਵਾਂ।